ਬਾਹਰ ਹਨੇਰਾ, ਗੱਡੀ ਸਟਾਰਟ ਹੈ। ਸਮਰ ਤੇ ਬੈਠੇ ਨਾਨਕੇ 'ਚ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਮਰ, 3 ਮਿੰਟ ਰਹਿ ਗਏ, 5 ਮਿੰਟਾਂ 'ਚ ਤਿਆਰ ਹੋ ਗਿਆ ਸਮਰ, 5 ਮਿੰਟਾਂ 'ਚ। ਦੂਸਰੇ ਪਾਸੇ ਵਾਲੀਆਂ ਰਬੜਾਂ ਪਈ ਜਾਂਦੀਆਂ ਨੇ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸਮਾਂ ਹੋ ਗਿਆ 3:45, ਅੰਮ੍ਰਿਤ ਵੇਲਾ ਹੈ। ਅੱਜ ਰੈਣ ਆਸਾ ਦੀ ਵਾਰ ਹੈ, ਉੱਥੇ ਜਾ ਰਹੇ ਹਾਂ। ਸਮਰ ਹੋਣੀ ਤਿਆਰ ਹੋ ਗਏ ਆ, ਦਾਸ ਵੀ ਰੈਡੀ ਹੈ। ਵਾਹਿਗੁਰੂ ਦੀ ਕਿਰਪਾ ਹੋ ਗਈ, ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰ ਲਿਆ। ਸਰਬੱਤ ਸੁੱਤਾ ਪਿਆ। ਸੋ ਹੁਣ ਚੱਲਦੇ ਹਾਂ। ਬਾਹਰ ਹਨੇਰਾ, ਗੱਡੀ ਸਟਾਰਟ ਹੈ। ਸਮਰ ਤੇ ਬੈਠੇ ਨਾਨਕੇ 'ਚ। ਵਾਹਿਗੁਰੂ। ਚਲੀਏ, ਰੈਡੀ ਹੋ ਬਈ? ਧੰਨ ਗੁਰੂ ਰਾਮਦਾਸ ਮਹਾਰਾਜ, ਕਿਰਪਾ ਕਰਿਓ ਸਤਿਗੁਰੂ ਜੀ, ਰਹਿਮਤਾਂ ਕਰਿਓ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ। ਤੇ ਸਾਰਾ ਸੰਸਾਰ ਖਾ ਰਿਹਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੈ ਵਾਧੂ। ਗੁਰੂ ਨਾਨਕ ਦੇ ਖਜ਼ਾਨੇ ਕਿਤੇ ਮੁੱਕਣ ਵਾਲੇ ਥੋੜੇ। ਤੇ ਗੁਰਮੁਖ ਪਿਆਰਿਓ, ਜਿਹੜਾ ਸ਼ੁਕਰਾਨਾ ਕਰਦਾ ਹੈ, ਵਿਚਾਰ ਕਰਦੇ ਸੀ, ਉਹਦੇ ਤੇ ਕਿਰਪਾ ਹੁੰਦੀ ਹੈ।
ਗੁਰਮੁਖ ਪਿਆਰਿਓ, ਜਾ ਰਹੇ ਹਾਂ ਘਰ ਨੂੰ। ਬਹੁਤ ਵਧੀਆ ਰਹੀ ਆਸਾ ਦੀ ਵਾਰ। ਅੱਜ ਆਸਾ ਦੀ ਵਾਰ ਕਰਕੇ ਆਏ ਹਾਂ ਅਰੈਣ ਬਾਈ ਵਿੱਕੀ ਘਰੇ, ਵਕੀਲ ਸਿੰਘ, ਭਾਈ ਸ਼ਿੰਦਰ ਸਿੰਘ, ਭਾਈ ਵਕੀਲ ਸਿੰਘ, ਉਹਨਾਂ ਦੇ ਘਰੇ ਅਰੈਣ। ਅੰਮ੍ਰਿਤ ਵੇਲੇ ਗਏ ਸੀ 4 ਵਜੇ, ਸੋ ਹੁਣ ਦਿਨ ਚੜ੍ਹ ਗਿਆ ਤੇ ਧੁੰਦ ਵੀ ਕਾਫੀ ਥੋੜ੍ਹੀ ਥੋੜ੍ਹੀ ਹੈਗੀ ਹੈ। ਸਮਰ ਕਹਿੰਦਾ ਸਕੂਲ ਜਾਣਾ ਨਹੀਂ?
ਨਹੀਂ ਜਾਣਾ।
ਸਮਰ ਨੇ ਸਕੂਲ ਜਾਣਾ, ਹੁਣ ਤਿਆਰ ਹੋ ਕੇ 7:30 ਹੋ ਗਏ ਆ।
7:30 ਨਹੀਂ।
ਤੇ ਹਾਂ, ਮੈਂ ਛੱਡ ਆਊਂਗਾ ਸਕੂਲ। ਤੇ ਅੱਜ ਦਾ ਜਿਹੜਾ ਦੀਵਾਨ ਬਹੁਤ ਵਧੀਆ ਹੋਇਆ ਆਸਾ ਦੀ ਵਾਰ ਦਾ, ਸਾਰਿਆਂ ਨੇ ਬਹਿ ਕੇ ਸੁਣਿਆ ਸੰਗਤਾਂ ਨੇ। ਤੇਰੇ ਕੋਲੇ 8 ਮਿੰਟ ਆ, ਦੇਖਦੇ ਆ 8 ਮਿੰਟਾਂ 'ਚ ਤਿਆਰ ਹੋਣਾ ਕਿ ਨਹੀਂ ਤੂੰ। 8 ਮਿੰਟ ਆ ਤੇਰੇ ਕੋਲੇ। ਸਮਰ, 3 ਮਿੰਟ ਰਹਿ ਗਏ, 5 ਮਿੰਟਾਂ 'ਚ ਤਿਆਰ ਹੋ ਗਿਆ ਸਮਰ, 5 ਮਿੰਟਾਂ 'ਚ ਸਕੂਲ ਜਾਣ ਵਾਸਤੇ। ਪਾ ਪਾ ਡਰੈਸ ਪਾ ਦਾ, ਉਦੋਂ ਚੱਲੀਏ ਫਿਰ।
ਸਰਬੱਤ ਤਾਂ ਪਹਿਲਾਂ ਹੀ ਤਿਆਰ ਹੋ ਗਈ ਅੱਜ, ਹੈ ਨਾ ਸਰਬੱਤੇ? ਤਿਆਰ ਹੋ ਗਿਆ ਤੂੰ? ਪਹਿਲਾਂ ਹੀ ਤਿਆਰ ਹੋ ਗਿਆ। ਅਸੀਂ ਤਾਂ ਦੀਵਾਨ ਤੇ ਗਏ ਸੀ, ਤੂੰ ਤਿਆਰ ਵੀ ਹੋ ਗਿਆ ਮਗਰੋਂ। ਸਮਰ 8 ਮਿੰਟਾਂ 'ਚ ਤਿਆਰ ਹੋ ਗਿਆ ਨਾ?
ਸਹੀ ਹੈ।
ਹੈ ਨਾ?
ਆ ਬੈਗ ਨਾ।
8 ਵੱਜ ਗਏ ਤੇ 8 ਵੱਜਣ ਚ 7 ਮਿੰਟ ਰਹਿੰਦੇ ਸੀ ਕਿ 8?
8।
8 ਮਿੰਟਾਂ 'ਚ ਤਿਆਰ ਹੋ ਗਿਆ ਪ੍ਰੋਪਰ ਡਰੈਸ ਪਾ ਕੇ ਸਕੂਲ ਦਾ। ਹੁਣ ਜਾ ਰਿਹਾ ਸਕੂਲ, ਆ ਕੇ ਰੈਸਟ ਕਰ ਲਈ, ਠੀਕ ਹੈ? ਸਮਰ ਸਾਡੇ ਨਾਲ ਦੀਵਾਨ ਕਰਵਾ ਕੇ ਆਇਆ ਆਸਾ ਦੀ ਵਾਰ। ਤੜਕੇ 3 ਵਜੇ ਨਹਾਤਾ ਪੁੱਤ ਇਹ। 3 ਵਜੇ ਨਹੀਂ, 3:30 ਵਜੇ। 3:30 ਵਜੇ ਇਸ਼ਨਾਨ ਕਰ ਲਿਆ ਸੀ।
ਮੈਂ ਸਵੇਰੇ ਨਹਾ ਲਿਆ।
ਤੂੰ ਤਾਂ ਹੁਣ ਦਿਨੇ ਚੜ੍ਹੇ ਨਹਾਤਾ। ਠੀਕ ਹੈ, ਠੀਕ ਹੈ, ਚਲੋ। ਸੋ ਗੁਰਮੁਖ ਪਿਆਰਿਓ, ਅੱਜ ਜਾ ਰਹੇ ਹਾਂ ਮੰਡੀ, ਕਿਉਂਕਿ ਗੱਡੀ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ। ਰਬੜਾਂ ਜਿਹੀਆਂ ਲੈ ਕੇ ਆਂਦੀਆਂ ਸੀ ਗੰਗਾ ਨਗਰੋਂ, ਬੁਸ਼ ਕਿੱਟ, ਉਹ ਅੱਜ ਪਵਾਉਣੀ ਹੈ। ਤੇ ਹੁਣ ਇਹਨੂੰ ਲੈ ਕੇ ਜਾਂਦੇ ਆ, ਕੱਲ੍ਹ ਨੂੰ ਫਿਰ ਹਰਿਆਣੇ ਜਾਣਾ। ਆ ਗੰਗਾ ਨਗਰੋਂ ਲਿਆਂਦੀ ਸੀ ਕਿੱਟ, ਆ ਜਿਹੜੀ ਕਿੱਟ, ਬੁਸ਼ ਕਿੱਟ ਕਹਿੰਦੇ ਇਹਨੂੰ, ਇਹ ਅੱਜ ਪਵਾਉਣੀ ਹੈ। ਚੱਲਦੇ ਆ ਮੰਡੀ, ਸਾਰਾ ਕੰਮ ਕਰਾਉਂਦੇ ਆ ਗੱਡੀ ਦਾ ਅੱਜ। ਸੋ ਗੁਰਮੁਖ ਪਿਆਰਿਓ, ਤੁਰ ਪਏ ਆਂ ਮੰਡੀ ਨੂੰ। ਗੁਰਦੁਆਰਾ ਸਾਹਿਬ ਦੇਖੋ, ਕੰਮ ਚੱਲ ਪਿਆ ਅੱਜ, ਕਾਰ ਸੇਵਾ ਚੱਲ ਪਈ। ਤੇ ਅੱਜ ਜਾ ਰਹੇ ਹਾਂ ਹੁਣ ਮੰਡੀ, ਗੱਡੀ ਦਾ ਕੰਮ ਕਰਾਉਣਾ ਆਪਾਂ। ਥੋੜ੍ਹੀ ਜਿਹੀ ਥੱਲੋਂ ਖੜਕਾ ਕਰਦੀ ਹੈ, ਉਹਦਾ ਕਰਕੇ ਇਹਦੀਆਂ ਬੁਸ਼ ਕਿੱਟ ਪਵਾਉਣੀ ਹੈ। ਉਹ ਉਹਦੇ ਗੰਗਾ ਨਗਰੋਂ ਲਿਆਂਦੀ ਸੀ, ਜਿੱਦੇ ਅਖੰਡ ਪਾਠ ਦਾ ਭੋਗ ਸੀ ਉਹਦੇ, ਅੱਜ ਪਵਾ ਦਾਂਗੇ। ਆ ਗਏ ਜੀ ਬਿੱਟੂ ਮਿਸਤਰੀ ਕੋਲ। ਹੁਣ ਦੇਖੋ ਕਿੰਨਾ ਕੁ ਟਾਈਮ ਲਾਉਂਦਾ ਬਿੱਟੂ ਮਿਸਤਰੀ। ਉਹ ਸਾਹਮਣੇ ਲੱਗਿਆ ਪਿਆ, ਕਹਿੰਦਾ ਕਰਦੇ ਆ। ਬਹੁਤ ਵਧੀਆ ਮਿਸਤਰੀ ਆ ਬਈ। ਦੇਖੋ ਗੱਡੀਆਂ ਕਿੰਨੀਆਂ ਖੋਲ੍ਹੀ ਖੜ੍ਹਾ। ਦੋ ਪਰੇ ਖੜ੍ਹੀਆਂ, ਇੱਕ ਦੋ ਆ ਰਹੀਆਂ, ਇੱਕ ਮੂਹਰੇ ਖੜ੍ਹੀ ਆ, ਇੱਕ ਆਪਣੀ ਆ ਗਈ। ਛੇ ਛੇ ਗੱਡੀਆਂ ਹੋ ਗਈਆਂ ਅੱਜ ਦੀ ਦਿਹਾੜੀ 'ਚ, ਪਰ ਕਰ ਦੂਗਾ ਛੇਤੀ। ਬਿੱਟੂ ਸਿੰਘ ਕਰ ਰਿਹਾ ਕੰਮ ਆਪਣੀ ਗੱਡੀ ਦਾ।
ਦੂਸਰੇ ਪਾਸੇ ਵਾਲੀਆਂ ਰਬੜਾਂ ਪਈ ਜਾਂਦੀਆਂ ਨੇ। ਰਾਜਦੀਪ ਮਿਲਿਆ ਜੀ ਅੱਜ ਮੰਡੀ ਤੇ ਰਾਜਦੀਪ ਕਹਿੰਦਾ ਸੇਵਾ ਕਰਨੀ ਹੈ ਬਾਬਿਆਂ ਦੀ। ਆ ਤਮੰਨਾ ਚਾਟ ਤੇ ਲਿਆਇਆ ਫਿਰ ਅੱਜ ਤੇ ਦੇਖਦੇ ਹਾਂ ਹੁਣ ਕੀ ਬਣਦਾ। ਅਕਾਲ ਛਕਦੇ ਆ, ਤਿਆਰ ਕਰ ਰਿਹਾ ਮੁੰਡਾ ਆਪਣਾ।
ਵਾਹਿਗੁਰੂ।
ਪੇਟੀ 'ਚ ਖਾਣੀ ਹੈ?
ਨਹੀਂ ਨਹੀਂ।
ਹਾਂ।
ਨਹੀਂ ਭਲੇ।
ਕਿਉਂ ਖਾਣੀ ਹੈ?
ਅੱਗੇ ਬਣੀ ਆ ਵਿੱਚ।
ਆ ਜਾਓ ਜੀ, ਗੋਲਗੱਪੇ ਛਕ ਲਓ। ਛਕੋ ਜੀ, ਛਕਦਾ ਛਕੇ ਉੱਬੜ ਨਾ ਫਸੇ। ਸੋ ਗੁਰਮੁਖ ਪਿਆਰਿਓ, ਕਰਵਾ ਲਿਆ ਕੰਮ ਗੱਡੀ ਦਾ ਤੇ ਸਵੇਰ ਦੇ ਆਏ ਆ, ਸ਼ਾਮਾਂ ਪੈ ਗਈਆਂ। ਦੇਖੋ, 3 ਵੱਜਣ ਵਾਲੇ ਹੋ ਗਏ ਆ। 10 ਵਜੇ ਆਏ ਸੀ ਤੇ ਹੁਣ ਟਾਈਮ ਹੋ ਗਿਆ 3:15, 20 ਮਿੰਟ ਹੋ ਗਏ 3 ਵੱਜ ਗਏ। ਹੁਣ ਚੱਲ ਪਏ ਆ ਘਰ ਨੂੰ ਵਾਪਸ। ਬੁਸ਼ ਕਿੱਟ ਪਵਾਤੀ, ਰਬੜਾਂ, ਵਧੀਆ ਬਣ ਗਈ ਗੱਡੀ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ ਤੇ ਸਰਬੱਤ ਹੋਣੀ, ਸਮਰ ਹੋਣੀ ਆ ਗਏ ਘਰੇ, ਟੀਵੀ ਦੇਖ ਰਹੇ ਆ। ਮੈਨੂੰ ਸਾਰੀ ਦਿਹਾੜੀ ਲੱਗ ਗਈ ਅੱਜ ਮੰਡੀ, ਕੰਮ ਕਰਾ ਰਹੇ ਸੀ ਗੱਡੀ ਦਾ ਤੇ 4 ਵੱਜ ਗਏ, 10 ਵਜੇ ਗਿਆ ਸੀ, ਬਹੁਤ ਟਾਈਮ ਲੱਗ ਗਿਆ। ਹੁਣ ਛਕਦੇ ਹਾਂ ਚਾਹ, ਫਿਰ ਕਰਦੇ ਹਾਂ ਇਸ਼ਨਾਨ, ਫਿਰ ਚੱਲਾਂਗੇ ਗੁਰਦੁਆਰਾ ਸਾਹਿਬ। ਸੋ ਗੁਰਮੁਖ ਪਿਆਰਿਓ, ਸ਼ਾਮਾਂ ਦਾ ਸਮਾਂ, ਰਹਿਰਾਸ ਕਰਤੀ ਹੈ। ਅੱਜ ਰਹਿਰਾਸ ਸਾਹਿਬ ਨਾਨਕ ਨੇ ਕੀਤੀ ਹੈ। ਠੀਕ ਹੈ, ਗੁਰਦੁਆਰਾ ਸਾਹਿਬ ਖੜ੍ਹੇ ਹਾਂ, ਹੁਣ ਚੱਲੇ ਹਾਂ ਘਰ। ਅੱਜ ਲਿਆ ਜੀ ਅਸੀਂ ਅਚਾਰ, ਆਹ ਗਾਜਰ ਦਾ ਅਚਾਰ, ਆਹ ਮਿਰਚ ਦਾ ਅਚਾਰ। ਦੇਖਦੇ ਹਾਂ ਕਿਵੇਂ ਦਾ ਸਵਾਦ ਹੈ ਕਿ ਕਿਵੇਂ ਆ। ਪ੍ਰਸ਼ਾਦਾ ਪੱਕ ਰਿਹਾ, ਫਿਰ ਛਕਦੇ ਹਾਂ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ। ਆਲੂ ਗੰਢੇ ਸਬਜ਼ੀ ਬਣੀ ਹੈ, ਅਚਾਰ ਹੈ ਨਾਲ।
ਅੱਜ ਲਿੱਤਾ ਸੀ।
ਸਰਬੱਤੇ, ਅਚਾਰ ਖਾਏਗਾ? ਹਾਂਜੀ। ਸੋ ਗੁਰਮੁਖ ਪਿਆਰਿਓ, ਤੇ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ ਲਾਈਕ ਜ਼ਰੂਰ ਕਰ ਦਿਓ। ਸੋ ਅੱਜ ਥੋੜ੍ਹਾ ਜਿਹਾ ਸਿਰ ਦੁਖ ਰਿਹਾ ਹੈ ਕਿਉਂਕਿ ਸਵੇਰੇ 2:30 ਵਜੇ ਉੱਠੇ ਸੀ ਤੇ ਉਦੋਂ ਬਾਅਦ ਚੱਲ ਸੋ ਚੱਲ ਸਾਰੀ ਦਿਹਾੜੀ ਆਰਾਮ ਨਹੀਂ ਕੀਤਾ। ਤੇ ਅੱਜ ਜਿਹੜਾ ਰਹਿਰਾਸ ਵੀ ਪਾਠ ਬੱਚਿਆਂ ਨੇ ਕੀਤਾ ਤੇ ਹੁਣ ਸਿਰ ਥੋੜ੍ਹਾ ਜਿਹਾ ਦੁਖ ਰਿਹਾ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
Green chilli.